ਸਰਸਾਮ ਸੋ ਜਿਸ ਪਾਸ ਬੈਠਿਆ ਸੋਹੀ ਸਭਨਾ ਗਾਵੇ ਸੋ ਸਤਨਾਮ ਸ੍ਰੀ ਵਾਹਿਗੁਰੂ ਸਤ ਜੀ ਤਨਾਸਿ ਸੰਝ ਮੂਰਖ ਗاوار ਮਨ ਮੁਖ ਭੂਲੇ ਅੰਗ ਗاوار ਵਿਥਿਆ ਕੈ ਧਨ ਸਦਾ ਦੁੱਖ ਹੋਈ ਨਾ ਸਾਥ ਜਾਏ ਨਾ ਉਰਾਪਤ ਹੋਈ ਜਾ ਧਰ ਸੰਝੇ ਮੂਰਖ ਗਾਵਾਰ ਮਨ ਮੁਖ ਭੁੰਡੇ ਅੰਧ ਗਾਵਾਰ ਵਿਖਿਆ ਕੈ ਧਨ ਸਦਾ ਦੁਖ ਹੋਏ ਨਾ ਸਾਥ ਜਾਏ ਨਾ ਪ੍ਰਾਪਤ ਹੋਏ ਸੱਚ ਧਨ ਵਰਨਤੀ ਪਾਈ ਕੱਚਾ ਧਨ ਕੁੰਨ ਆਵ ਜਾਏ ਰਹਾ ਮਨਖ ਭੂਲੇ ਸਭ ਮਨੰਗਾਰ ਭਵਜਾ ਟੂਟੇ ਨਾ ਉਰਵਾ ਸਤਿਗੁਰੂ ਭੇਟੇ ਪੂਰਾ ਭਾਗ ਸਾਚ ਰਤੇ ਅਨਸਵਾਰਗ ਚਾਹ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ ਪੂਰਾ ਭਾਗ ਹਰਨਾਮ ਸੁਹਾਣੀ ਸਿੱਧ ਸਾਰਕ ਤਰਸੈ ਸਬਦ ਹੋਈ ਪੂਰਾ ਭਗ ਪ੍ਰਾਪਤ ਹੋਈ ਸਭ ਕਿਛ ਸਾਚਾ ਸੱਚ ਹੈ ਸੋਈ ਉਤਮ ਬ੍ਰਹਮ ਪਛਾਨ ਕੋਈ ਸੱਚ ਸਾਚਾ ਸੱਚ ਆਪਦਰਿਤਾ ਦੇ ਵੇਖੈ ਆਪੀ ਸੱਚ ਲਾਇੰਦੇ ਸਭ ਕਿਸ ਸਾਚਾ ਸਾਚਾ ਹੈ ਸੋਈ ਉਤਮ ਬ੍ਰਹਮੁ ਪਸਾਹੈ ਕੋਈ ਸੱਚ ਸਾਚਾ ਸੱਚ ਆਪ ਜੜੜਾਈ ਨਾਨਕ ਆਪੀ ਵੇਖੈ ਆਪੇ ਸੱਚ ਲਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ